ਅੱਧਾ ਕਿਲੋ ਕਰੇਲੇ ਲਏ, ਇਹਨਾਂ ਨੂੰ ਆਪਾਂ ਸਾਫ਼ ਕਰ ਲੈਣਾ, ਚੰਗੀ ਤਰ੍ਹਾਂ ਧੋ ਲੈਣਾ, ਧੋ ਕੇ ਕੱਟ ਲੈਣਾ। ਲੂਣ ਚੰਗੀ ਤਰ੍ਹਾਂ ਇਹਨਾਂ ਵਿੱਚ ਰਲਾ ਕੇ ਇਹਨਾਂ ਨੂੰ ਰੱਖ ਦੇਣਾ ਧੁੱਪੇ ਆਪਾਂ। ਧੁੱਪ ਬਹੁਤ ਪੈਂਦੀ ਸੀ ਜੀ, ਨਮਕ ਜਿਹੜਾ ਸੀਗਾ ਲੂਣ ਵਿੱਚੇ ਸਾਰਾ ਰਲ ਗਿਆ ਇਹਦੇ। ਤੇ ਪਾਣੀ ਦੋ ਵਾਰੀ ਪਾ ਕੇ ਸਾਫ਼ ਇਹਨੂੰ ਚੰਗੀ ਤਰ੍ਹਾਂ ਧੋ ਦੇਣਾ, ਲੂਣ ਵੀ ਇਹਦੇ ਵਿੱਚੋਂ ਨਿਕਲ ਜਾਊਗਾ, ਕਰੇਲੇ ਸਾਫ਼ ਹੋ ਜਾਊਗੇ। ਤੇਲ ਰੱਖਿਆ, ਸਾਰੇ ਕਰੇਲੇ ਪਾ ਕੇ ਜਿਹੜਾ ਆ ਇਹ ਮੀਡੀਅਮ ਸੇਕ ਦੇ ਉੱਤੇ ਇਹਨਾਂ ਨੂੰ ਲਾਲ ਕਰ ਲੈਣਾ। ਕਰੇਲਿਆਂ ਨੂੰ ਲਾਲ ਕਰਕੇ ਕੱਢ ਲੈਣੇ। ਬਹੁਤ ਹੀ ਟੇਸਟੀ ਇੱਦਾਂ ਕਰੇਲੇ ਬਣਦੇ ਆ। ਤੇ ਪਿਆਜ਼ ਲੰਬੇ ਲੰਬੇ ਕੱਟ ਕੇ ਆਪਾਂ ਪਾਤੇ ਆ। ਪਿਆਜ਼ ਪੱਕ ਗਏ, ਟਮਾਟਰ ਤੇ ਹਰੀ ਮਿਰਚ ਪੀਹ ਕੇ ਪਾ ਦਿੱਤੀ ਆ। ਇਹ ਪੱਕ ਗਿਆ ਹੈ ਤੇ ਇਹਦੇ ਵਿੱਚ ਆਪਾਂ ਥੋੜ੍ਹੀ ਲੋੜ ਅਨੁਸਾਰ ਲੂਣ ਪਾਤਾ ਤੇ ਹਲਦੀ ਪਾਤੀ। ਬਹੁਤੇ ਮਸਾਲੇ ਨਹੀਂ ਪਾਉਣੇ, ਅੱਜ ਕੱਲ੍ਹ ਕਰੇਲਿਆਂ ਦਾ ਸੀਜ਼ਨ ਆ, ਬਹੁਤ ਟੇਸਟੀ ਬਣਦੇ। ਢੱਕ ਦਿੱਤੇ ਸੀ, ਜਿਹੜੇ ਕਰੇਲੇ ਰੱਖੇ ਉਹ ਆਪਾਂ ਫਰਾਈ ਕਰਕੇ ਉਹ ਪਾ ਕੇ ਤੇ ਫਿਰ ਮਿਕਸ ਕਰਕੇ ਢੱਕ ਦੇਣੇ। ਬਹੁਤ ਹੀ ਟੇਸਟੀ ਇੱਦਾਂ ਕਰੇਲੇ ਬਣਦੇ। ਫੁੱਲ ਵੀਡੀਓ ਮੇਰੀ ਬਲਜਿੰਦਰ ਕਿਚਨ ਚੈਨਲ ਤੇ ਦੇਖ ਸਕਦੇ ਆ। ਸਪੋਰਟ ਕਰਿਆ ਕਰੋ ਮੇਰੇ ਬਲਜਿੰਦਰ ਕਿਚਨ ਵਾਲੇ ਚੈਨਲ ਨੂੰ ਵੀ ਜੀ। ਸਤਿ ਸ੍ਰੀ ਅਕਾਲ ਜੀ। ਕਰੇਲੇ ਦੇਖੋ ਬਹੁਤ।